ਜੇ ਆਪਾਂ ਕਨੇਡਾ ਚਲੇ ਜਾਈਏ, ਇੱਕ ਦਿਨ ਦਾ ਕਿੰਨੇ ਕਮਾ ਲੈਂਦਾ ਬੰਦਾ ਉਹ ਉੱਥੇ?
ਉੱਥੇ ਇੱਕ ਦਿਨ ਦਾ ਬੰਦਾ, ਮੈਂ ਤੈਨੂੰ ਦੱਸਦਾ ਗੁਣਾ ਕਰਕੇ, ਅੱਠ ਗੁਣਾ ਸਤਾਰਾਂ, ਛੱਤੀ ਗੁਣਾ ਅੱਠ, ਅੱਠ ਹਜ਼ਾਰ ਰੁਪਇਆ ਕਮਾ ਲੈਂਦਾ ਇੱਕ ਦਿਨ ਦਾ।
ਇੱਕ ਦਿਨ ਦਾ ਅੱਠ ਹਜ਼ਾਰ।
ਅੱਠ ਹਜ਼ਾਰ, ਹਾਂ।
ਦਸ ਦਿਨਾਂ ਦਾ ਤਾਂ ਅੱਸੀ ਹਜ਼ਾਰ ਹੋ ਗਿਆ। ਇੱਕ ਲੱਖ ਸੱਠ, ਦੋ ਲੱਖ ਚਾਲੀ ਹਜ਼ਾਰ।
ਹਾਂ, ਦਸ ਦਿਨਾਂ ਦਾ। ਹੁਣ ਹੁਣ ਮੈਂ ਇੱਕ ਮਿੰਟ, ਇੱਕ ਦਿਨ ਦਾ ਇਕਿਆਸੀ ਸੌ ਸੱਠ ਰੁਪਏ ਬਣਦਾ ਤੇ ਅਹ ਖੜ ਜਾ, ਦਿਨ ਪਤਾ ਕਿੰਨੇ ਜਾਣਾ ਦਾ ਕੰਮ, ਬਾਈ ਦਿਨ ਕੰਮ ਕਰਨਾ ਹੁੰਦਾ, ਬਾਈ ਦਿਨ ਬਸ ਮਹੀਨੇ ਚ।
ਫਿਰ ਇੱਕ ਲੱਖ ਉਹ ਹੋ ਗਿਆ ਸੱਠ ਹਜ਼ਾਰ।
ਇੱਕ ਲੱਖ ਅੱਸੀ ਹਜ਼ਾਰ ਰੁਪਇਆ ਹੋ ਗਿਆ ਮਹੀਨੇ ਦਾ, ਇੱਕ ਲੱਖ ਅੱਸੀ ਹਜ਼ਾਰ ਰੁਪਇਆ।
ਅੱਸੀ ਹਜ਼ਾਰ ਵੀ ਮੰਨ ਕੇ ਚੱਲ ਖਰਚਾ ਆਪਣਾ ਉੱਥੇ।
ਉੱਥੇ ਖਰਚਾ ਮੈਂ ਤੈਨੂੰ ਦੱਸ ਦਿੰਦਾ, ਖਰਚਾ ਖੰਡ ਦਾ ਆਪਣਾ ਖਰਚਾ ਕਿੰਨਾ ਗਾ ਮਹੀਨੇ ਦਾ ਉਹਦਾ, ਸੱਤ ਉੱਥੇ ਉਹਦਾ ਬਿਆਲੀ ਹਜ਼ਾਰ ਰੁਪਇਆ ਖਰਚਾ ਹੈਗਾ ਆਮ ਖੁੱਲਾ।
ਬਸ।
ਬਸ ਬਿਆਲੀ ਤੋਂ ਵੀ ਪੰਤਾਲੀ ਲਾ ਲਾ ਤੂੰ, ਬਸ ਤਾਂ ਪੰਤਾਲੀ ਕੁ ਹਜ਼ਾਰ ਰੁਪਇਆ ਖਰਚਾ ਉਹਦਾ।
ਉੱਥੇ ਕਰੋੜਪਤੀ ਬਣ ਜਾਂਗੇ ਜਾ ਕੇ ਓਏ।
ਉੱਥੇ ਖੰਡ, ਹਾਂ, ਬਣ ਤਾਂ ਸਕਦੇ ਆ ਭਾਈ, ਉੱਥੇ ਨਹੀਂ ਬਣਦੇ ਕਰੋੜਪਤੀ।
ਹੋਰ। ਓਏ ਕਰੋੜ ਕਰੋੜ ਲੱਗਾ ਹੋਏ ਮਾਰਕੀਟ ਚ, ਜਿਹਦੀ ਰਿਟਰਨ ਦੇਖੀ ਤੂੰ, ਜੇ ਕਰੋੜ ਤੂੰ ਇਹ ਚ ਲਾ ਦੇ। ਗੋ
ਇਕੁਇਟੀ ਚ ਅਹ, ਉਹ ਚ ਤੇਰਾ
ਤੂੰ ਗੋਲਡ ਚ ਮੰਨ ਲਾ ਕਰੋੜ ਲਾ ਦਾ, ਕਿੰਨੇ ਸ਼ੇਅਰ ਹੋ ਗਏ?
ਨੌ ਲੱਖ ਸ਼ੇਅਰ ਹੋ ਗਿਆ ਹੋਊਗਾ।
ਹੈਂ? ਨੌ ਲੱਖ ਕਿਉਂ ਹੋ ਗਿਆ?
ਦਸ ਦਸ ਲੱਖ ਸ਼ੇਅਰ ਹੋ ਗਿਆ ਹੋਊ, ਜੇ ਨੌ ਰੁਪਏ ਨੂੰ ਲਾ ਲਾ ਜਿੱਦਾਂ ਕਿੰਨੇ ਨੂੰ ਹੋ ਗਿਆ, ਕਰੋੜ ਰੁਪਏ ਇਨਵੈਸਟ ਕਰਨਾ ਨੌ
ਹਾਂ, ਫਿਰ ਕਿੰਨੇ ਹੋਏ? ਨੱਬੇ ਹਜ਼ਾਰ ਹੋਏ ਇਹਦੇ ਕਰੋੜ ਦੇ। ਹਾਂ, ਕਰੋੜ ਦੇ ਨੱਬੇ ਹਜ਼ਾਰ ਹੀ ਹੋਏ।
ਹਜ਼ਾਰ ਹਜ਼ਾਰ ਲੱਖ ਲੱਖ ਹੈ।
ਹੈਂ? ਕਰੋੜ ਦੇ ਕਿੰਨੇ ਹਜ਼ਾਰ ਹੋਏ ਦੱਸ? ਨੱਬੇ ਹਜ਼ਾਰ ਹੀ ਹੋਏ।
ਇਕਾਈ ਦਹਾਈ ਸੈਂਕੜਾ ਹਜ਼ਾਰ ਦਸ ਹਜ਼ਾਰ ਲੱਖ ਦਸ ਲੱਖ ਗਿਆਰਾਂ ਲੱਖ। ਨਹੀਂ, ਇੰਨੇ ਨਹੀਂ ਬਣਦੇ ਖੰਡ।
ਹਾਂ।
ਇੱਕ ਕਰੋੜ ਰੁਪਈਆ ਜੇ ਹਨਾ,
ਹੂੰ।
ਤੇ ਆਪਾਂ ਨੌ ਰੁਪਈਏ ਤੇ ਇੱਕ ਸ਼ੇਅਰ ਖਰੀਦਿਆ।
ਹਾਂ।
ਹਾਂ, ਇਕਾਈ ਦਹਾਈ ਸੈਂਕੜਾ ਹਜ਼ਾਰ ਦਸ ਹਜ਼ਾਰ ਲੱਖ ਦਸ ਲੱਖ ਗਿਆਰਾਂ ਲੱਖ ਗਿਆਰਾਂ ਹਜ਼ਾਰ ਇੱਕ ਸੌ ਗਿਆਰਾਂ ਸ਼ੇਅਰ ਖਰੀਦੇ ਜਾਣਗੇ।
ਅੱਛਾ ਠੀਕ, ਜੇ ਇੱਕ ਪੈਸਾ ਵਧੂ ਤਾਂ ਆਪਾਂ ਨੂੰ ਕਿੰਨੇ ਪੈਸੇ ਮਿਲਣਗੇ ਦੱਸ?
ਇਕਾਈ ਦਹਾਈ ਸੈਂਕੜਾ ਹਜ਼ਾਰ ਦਸ ਹਜ਼ਾਰ ਲੱਖ ਦਸ ਲੱਖ ਗਿਆਰਾਂ ਲੱਖ ਇੱਕ ਹਜ਼ਾਰ ਇੱਕ ਸੌ ਗਿਆਰਾਂ ਰੁਪਏ ਬਣ ਜਾ ਕਰਨਗੇ ਆਪਾਂ।
<laughs> ਇੰਨੇ ਨੀ ਬਣਨੇ।
ਮੈਂ ਕਹਿਣਾ ਉੱਥੇ ਮੰਨ ਲਾ ਵੀ ਜੇ ਆਪਾਂ ਦੋਨੇ ਦੋ ਲੱਖ ਰੁਪਇਆ ਕਮਾ ਲਿਆ,
ਹਾਂ। ਹਾਂ।
ਬਾਰਾਂ ਦੂਣਾ ਚੌਵੀ ਲੱਖ ਹੋ ਗਿਆ। ਦੋ ਸਾਲਾਂ ਚ ਅਠਤਾਲੀ ਤੇ ਚਾਰ ਸਾਲਾਂ ਚ ਛਿਆਨਵੇਂ ਲੱਖ ਰੁਪਏ ਕੁੱਟ ਲਾਂਗੇ।
<laughs>
ਬਾਈ ਦਿਨਾਂ ਕੰਮ ਕਰਨਾ, ਸਾਢੇ ਚਾਰ ਲੱਖ ਰੁਪਈਆ ਹੋ ਗਿਆ ਮਹੀਨੇ ਦਾ। ਦਾ ਆਪਾਂ ਤਾਂ ਬਾਹਲੇ ਬਣ ਜਾਏਗਾ, ਇੰਨੇ ਪੈਸੇ ਆਪਾਂ ਹੀ ਕਰਾਂਗੇ, ਰਹਿਣ ਦੇ।
<laughs>